ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਾਰੀ ਫਿਰ ਕੇਂਦਰੀ ਜੇਲ੍ਹ ਵਿਵਾਦਾਂ ਦੇ ਵਿੱਚ ਆ ਗਈ ਹੈ। ਜੀ ਹਾਂ, ਕੁਝ ਦਿਨ ਪਹਿਲਾਂ ਵੀ ਕੇਂਦਰੀ ਜੇਲ੍ਹ ਦੇ ਵਿੱਚ ਹਵਾਲਾਤੀਆਂ ਦੇ ਵਿਚਕਾਰ ਝੜਪ ਹੋਈ ਸੀ ਤੇ ਉੱਥੇ ਹੀ ਅੱਜ ਫਿਰ ਤੋਂ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹਵਾਲਾਤੀਆਂ ਦੇ ਵਿਚਕਾਰ ਇੱਕ ਵਾਰੀ ਫਿਰ ਤੋਂ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਤਾਂ ਦੱਸ ਦਈਏ ਕਿ ਅੱਜ ਇਹਨਾਂ ਹਵਾਲਾਤੀਆਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਰਿਵਾਰਕ ਮੈਂਬਰ ਪਹੁੰਚੇ ਸੀ, ਜਿਸ ਤੋਂ ਬਾਅਦ ਇੱਕਦਮ ਹੀ ਜੇਲ੍ਹ ਦੇ ਵਿੱਚ ਹੜਕੰਪ ਮਚ ਗਿਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਲੋਕਾਂ ਨੂੰ ਜੋ ਮੁਲਾਕਾਤ ਕਰਨ ਦੇ ਲਈ ਆਏ ਗਏ ਸੀ, ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਮੌਕੇ ਤੇ ਪੁਲਿਸ ਦੇ ਵੱਡੇ ਅਧਿਕਾਰੀ ਵੀ ਪਹੁੰਚ ਗਏ ਨੇ, ਜਿਨ੍ਹਾਂ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਥੋੜੀ ਜਿਹੀ ਗੱਲ ਨੂੰ ਲੈ ਕੇ ਦੋ ਕੈਦੀਆਂ ਦੇ ਵਿਚਕਾਰ, ਦੋ ਹਵਾਲਾਤੀਆਂ ਦੇ ਵਿਚਕਾਰ ਝੜਪ ਹੁੰਦੀ ਹੈ, ਜਿਸ ਤੋਂ ਬਾਅਦ ਮਾਮਲਾ ਇੱਥੇ ਤੱਕ ਪਹੁੰਚ ਜਾਂਦਾ ਹੈ ਕਿ ਪਹਿਲਾਂ ਬਹਿਸਬਾਜ਼ੀ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਦੋਵੇਂ ਹਵਾਲਾਤੀ ਇੱਕ ਦੂਸਰੇ ਦੇ ਨਾਲ ਹੱਥੋਂ ਪਾਈ ਹੋ ਜਾਂਦੇ ਨੇ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਵੱਖ ਕੀਤਾ ਜਾਂਦਾ ਹੈ ਤੇ ਦੋਵਾਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਹੁਣ ਬੰਦ ਕੀਤਾ ਗਿਆ ਹੈ। ਪਰ ਇਸ ਦੇ ਦਰਮਿਆਨ ਹੀ ਹੁਣ ਇੱਕ ਹੋਰ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਕਿ ਇਹਨਾਂ ਝੜਪ ਦੇ ਵਿੱਚ ਇੱਕ ਹਵਾਲਾਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਦਾ ਟ੍ਰੀਟਮੈਂਟ ਜਿਹੜਾ ਉਹ ਚੱਲ ਰਿਹਾ ਹੈ। ਸੋ ਇੱਕ ਵਾਰੀ ਫਿਰ ਤੋਂ ਕੇਂਦਰੀ ਜਿਹੜੀ ਜੇਲ੍ਹ ਹੈ ਉਹ ਫਿਰ ਵਿਵਾਦਾਂ ਦੇ ਵਿੱਚ ਆਈ ਹੈ, ਜਿੱਥੇ ਦੋ ਹਵਾਲਾਤੀ ਆਪਸ ਦੇ ਵਿੱਚ ਭਿੜੇ ਨੇ। ਹਾਲਾਂਕਿ ਹਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਾ ਕਿ ਕਿਹੜੀ ਗੱਲ ਨੂੰ ਲੈ ਕੇ ਇਹਨਾਂ ਦੇ ਵਿਚਕਾਰ ਟਕਰਾਅ ਹੋਇਆ ਤੇ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ ਤੇ ਇੱਕ ਗੰਭੀਰ ਰੂਪ ਦੇ ਨਾਲ ਹਵਾਲਾਤੀ ਜ਼ਖਮੀ ਵੀ ਹੋ ਗਿਆ, ਜਿਸ ਨੂੰ ਲੈ ਕੇ ਹੁਣ ਪੁਲਿਸ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੀ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਸੋ ਵੱਡੀ ਖਬਰ ਗੁਰਦਾਸਪੁਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਗੱਲ ਨੂੰ ਲੈ ਕੇ ਪਹਿਲਾਂ ਦੋ ਹਵਾਲਾਤੀ ਆਪਸ ਦੇ ਵਿੱਚ ਬਹਿਸਦੇ ਨੇ ਤੇ ਉਸ ਤੋਂ ਬਾਅਦ ਦੋਵਾਂ ਦੇ ਵਿਚਕਾਰ ਹੱਥੋਂ ਪਾਈ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਇੱਕ ਹਵਾਲਾਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਲੈ ਕੇ ਪਹੁੰਚੀ ਹੈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਮੌਕੇ ਤੇ ਵੱਡੇ ਸੀਨੀਅਰ ਅਧਿਕਾਰੀ ਵੀ ਪੁਲਿਸ ਦੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਬਾਕੀ ਕੈਦੀਆਂ ਨੂੰ ਵੱਖ-ਵੱਖ ਬੈਰਕਾਂ 'ਚ ਰੱਖਿਆ ਜਾ ਰਿਹਾ ਹੈ ਤੇ ਮੁਲਾਕਾਤ ਕਰਨ ਦੇ ਲਈ ਆਏ ਲੋਕਾਂ ਨੂੰ ਵੀ ਜੇਲ੍ਹ ਤੋਂ ਬਾਹਰ ਭੇਜ ਦਿੱਤਾ ਹੈ ਤੇ ਹੁਣ ਜੇਲ੍ਹ ਦੇ ਵਿੱਚ ਵੱਡੇ ਪੁਲਿਸ ਅਧਿਕਾਰੀ ਹੀ ਮੌਜੂਦ ਨੇ। ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਗੁਰਦਾਸਪੁਰ ਤੋਂ ਮੇਰੇ ਸਹਿਯੋਗੀ ਭੋਪਾਲ ਸਿੰਘ। ਭੋਪਾਲ ਜੀ, ਕੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ?
ਜੀ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ 'ਚ ਕੈਦੀ ਤੇ ਹਵਾਲਾਤੀ ਆਪਸ 'ਚ ਭਿੜ ਗਏ। ਪਰ ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਪੁਲਿਸ ਇਸ ਦੇ ਬਾਰੇ ਵੀ ਜਾਣਕਾਰੀ ਨਹੀਂ ਦੇ ਰਹੀ। ਉਹਨਾਂ ਨੇ ਇਸ ਘਟਨਾ ਨੂੰ ਡਿਨਾਈ ਕੀਤਾ ਹੈ। ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਜੋ ਉੱਥੇ ਹਾਲਾਤ ਬਣੇ ਜਾਂ ਫਿਰ ਇੱਕ ਕੈਦੀ ਜ਼ਖਮੀ ਹੋਇਆ ਜਾਂ ਫਿਰ ਜੋ ਉੱਥੇ ਮਿਲਣ ਗਏ ਸੀ ਕੈਦੀਆਂ ਨੂੰ, ਉਹਨਾਂ ਨੂੰ ਵੀ ਬਾਹਰ ਕੱਢ ਦਿੱਤਾ ਗਿਆ। ਤੇ ਜੋ ਉੱਥੇ ਹਾਲਾਤ ਸੀ, ਉੱਥੋਂ ਜੋ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕੈਦੀ ਤੇ ਹਵਾਲਾਤੀ ਅੰਦਰ ਭਿੜੇ ਨੇ, ਜਿਨ੍ਹਾਂ ਵਿੱਚੋਂ ਇੱਕ ਹਵਾਲਾਤੀ ਜ਼ਖਮੀ ਹੋਇਆ, ਜਿਸ ਦਾ ਇਲਾਜ ਹਸਪਤਾਲ ਗੁਰਦਾਸਪੁਰ 'ਚ ਚੱਲ ਰਿਹਾ। ਲੇਕਿਨ ਕੈਮਰੇ ਦੇ ਸਾਹਮਣੇ ਅਧਿਕਾਰੀ ਕੋਈ ਵੀ ਤੋਂ ਇਸ ਬਾਰੇ ਇਨਕਾਰ ਕਰ। ਜੀ।
ਜੀ, ਤੁਸੀਂ ਕਿਹਾ ਕਿ ਪੁਲਿਸ ਇਸ ਗੱਲ ਨੂੰ ਖਾਰਜ ਕਰ ਰਹੀ ਹੈ, ਪਰ ਫਿਰ ਉਹ ਹਵਾਲਾਤੀ, ਇੱਕ ਤਸਵੀਰਾਂ ਵੀ ਸਾਹਮਣੇ ਆਈਆਂ ਭੋਪਾਲ ਜੀ ਕਿ ਉਸਦੇ ਹੱਥ ਬੰਨੇ ਹੋਏ ਨੇ, ਪੁਲਿਸ ਨੇ ਉਸ ਨੂੰ ਹੱਥਕੜੀ ਲਾਈ ਹੋਈ ਹੈ ਤੇ ਉਹਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਬੈੱਡ ਤੇ ਲਟਾਇਆ ਹੋਇਆ ਹੈ, ਤੇ ਉਹਦੀ ਵੀ ਜਾਣਕਾਰੀ ਦਿੱਤੀ ਜਾਵੇ ਕਿ ਹਵਾਲਾਤੀ ਹੈ ਕਿ ਦੀ ਸਿਹਤ ਖਰਾਬ ਹੋ ਗਈ ਤਾਂ ਬਾਹਰ ਲੈ ਕੇ ਆਂਦਾ ਗਿਆ, ਜਾਂ ਫਿਰ ਕੋਈ ਝੜਪ ਹੋਈ ਹੈ, ਜਾਂ ਫਿਰ ਡਿੱਗ ਡੁੱਗ ਗਿਆ, ਇਸ ਬਾਬਤ ਤਾਂ ਕੋਈ ਜਾਣਕਾਰੀ ਦੇਣੀ ਚਾਹੀਦੀ ਹੈ ਨਾ ਪੁਲਿਸ ਨੂੰ।
ਜੀ ਬਿਲਕੁਲ ਦੇਣੀ ਚਾਹੀਦੀ ਹੈ, ਲੇਕਿਨ ਇਲਾਜ ਉਸ ਦਾ ਸਿਵਲ ਹਸਪਤਾਲ 'ਚ ਚੱਲਦਾ, ਉੱਥੇ ਵੀ ਬਕਾਇਦਾ ਪੁਲਿਸ ਵੱਲੋਂ ਪਹਿਰਾ ਲਗਾਇਆ ਗਿਆ, ਕਿਸੇ ਨੂੰ ਵੀ ਮੀਡੀਆ ਕਰਮੀ ਨੂੰ ਪਾਸ ਨਹੀਂ ਜਾਣ ਦਿੱਤਾ ਜਾ ਰਿਹਾ। ਲੇਕਿਨ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਉੱਥੇ ਅੰਦਰ ਕੈਦੀ ਤੇ ਹਵਾਲਾਤੀ ਭਿੜੇ ਹਨ, ਜਿਨ੍ਹਾਂ ਦੇ ਵਿੱਚੋਂ ਇਹ ਇੱਕ ਹਵਾਲਾਤੀ ਜ਼ਖਮੀ ਹੋਇਆ, ਜਿਸ ਨੂੰ ਇਲਾਜ ਅਧੀਨ ਸਿਵਲ ਹਸਪਤਾਲ ਗੁਰਦਾਸਪੁਰ ਲਿਆਂਦਾ ਗਿਆ ਹੈ। ਹੋ ਸਕਦਾ ਹੈ ਕਿ ਕੁਝ ਸਮੇਂ ਬਾਅਦ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ, ਲੇਕਿਨ ਫਿਲਹਾਲ ਉੱਥੇ ਜੇ ਕਹਿ ਲਿਆ ਜਾਵੇ ਤਾਂ ਇਸ ਵੇਲੇ ਸਥਿਤੀ ਜਿਹੜੀ ਆ ਉਹ ਕੰਟਰੋਲ ਦੇ ਅਧੀਨ ਹੈ ਤੇ ਬਕਾਇਦਾ ਜੋ ਵੀ ਉੱਥੇ ਬਣਿਆ ਹੈ ਉਸ ਦੇ ਬਾਰੇ ਲੱਗਦਾ ਹੈ ਕਿ ਥੋੜੀ ਦੇਰ ਬਾਅਦ ਚਾਹੇ ਪੁਲਿਸ ਗੁਰਦਾਸਪੁਰ ਜਾਂ ਫਿਰ ਖੁਦ ਐਸਐਸਪੀ ਉਸ ਬਾਰੇ ਜਾਣਕਾਰੀ ਦੇਣ। ਜੀ।
ਜੀ, ਇਸ ਤੋਂ ਇਲਾਵਾ ਕੋਈ ਜਾਣਕਾਰੀ ਭੋਪਾਲ ਜੀ ਨਿਕਲ ਕੇ ਆ ਰਹੀ ਹੈ ਕਿ ਹਵਾਲਾਤੀ ਭਿੜੇ ਕਿਉਂ ਨੇ, ਕੀ ਗੱਲ ਹੋਈ, ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ ਜਿਸ ਕਰਕੇ ਹੋਇਆ? ਕਿਉਂਕਿ ਅੱਜ ਇੱਕ ਪਾਸੇ ਇਹ ਵੀ ਸੀਗਾ ਕਿ ਅੱਜ ਮੁਲਾਕਾਤ ਦਾ ਵੀ ਸਮਾਂ ਦਿੱਤਾ ਗਿਆ ਸੀ ਪਰਿਵਾਰਕ ਮੈਂਬਰਾਂ ਨੂੰ, ਵਕੀਲਾਂ ਨੂੰ, ਜਿਹੜੇ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ ਜੇਲ੍ਹ ਦੇ ਵਿੱਚ, ਕਿ ਉਸ ਦਰਮਿਆਨ ਕੋਈ ਗੱਲਬਾਤ ਹੋਈ ਜਾਂ ਫਿਰ ਪਹਿਲਾਂ ਤੋਂ ਹੀ ਕੋਈ ਆਪਸੀ ਇਹਨਾਂ ਦੀ ਤੈਸ਼ਬਾਜ਼ੀ ਸੀ ਜਿਸ ਕਰਕੇ ਅੱਜ ਹੱਥੋਂ ਪਾਈ ਹੋਈ ਹੈ?
ਦੇਖੋ, ਇਹ ਜੇ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਅੰਦਰ ਜਦੋਂ ਇਸ ਤਰੀਕੇ ਦੇ ਜੇਲ੍ਹ ਦੇ ਅੰਦਰ ਹਾਲਾਤ ਬਣਦੇ ਹਨ ਤਾਂ ਕੋਈ ਨਾ ਕੋਈ ਐਸਾ ਹੀ ਸਾਹਮਣੇ ਆਉਂਦਾ ਹੈ ਕਿ ਅੰਦਰ ਹਵਾਲਾਤੀ ਜਾਂ ਕੈਦੀ ਆਪਸ 'ਚ ਭਿੜੇ ਹਨ। ਤਾਂ ਅੱਜ ਦਾ ਜਿਹੜਾ ਮਾਮਲਾ ਹੈ ਉਸ ਨੂੰ ਲੈ ਕੇ ਵੀ ਜੋ ਸੂਤਰਾਂ ਦੇ ਹਵਾਲੇ ਤੋਂ ਪਤਾ ਚੱਲਿਆ ਕਿ ਅੰਦਰ ਇਹ ਆਪਸ 'ਚ ਹੀ ਭਿੜੇ ਹਨ, ਜਿਹਦੇ ਵਿੱਚ ਇੱਕ ਹਵਾਲਾਤੀ ਜ਼ਖਮੀ ਹੋਇਆ। ਲੇਕਿਨ ਫਿਲਹਾਲ ਅੰਦਰ ਕਿਉਂ ਇਹ ਭਿੜੇ ਨੇ ਜਾਂ ਫਿਰ ਕਿਉਂ ਇਹ ਹਾਲਾਤ ਬਣੇ ਨੇ, ਉਹ ਤਾਂ ਪੁਲਿਸ ਹੀ ਦੱਸ ਸਕਦੀ ਹੈ। ਫਿਲਹਾਲ ਜੋ ਪੁਲਿਸ ਹੈ ਉਹ ਅਜੇ ਇਸ ਬਾਰੇ ਕੁਝ ਵੀ ਦੱਸਣ ਨੂੰ ਇਨਕਾਰੀ ਹੋ ਰਹੀ ਹੈ। ਜੀ।
ਭੋਪਾਲ ਜੀ, ਇਹ ਦੂਸਰਾ ਤੀਸਰਾ ਮਾਮਲਾ ਹੋ ਗਿਆ ਇੱਕ ਮਹੀਨੇ ਦੇ ਵਿੱਚ ਵਿੱਚ ਕਿ ਗੁਰਦਾਸਪੁਰ ਜੇਲ੍ਹ ਮੁੜ ਵਿਵਾਦਾਂ ਦੇ ਵਿੱਚ ਹੈ। ਸੋ ਵੱਡੀਆਂ ਵੀ ਕਈ ਵਾਰ ਘਟਨਾਵਾਂ ਦੇਖੀਆਂ ਗਈਆਂ, ਚਾਹੇ ਉਹ ਸਿੱਧੂ ਮੂਸੇਵਾਲਾ ਕਤਲ ਮਾਮਲਾ ਹੋਵੇ, ਉਸ ਦੇ ਵਿੱਚ ਵੀ ਜਿਹੜੇ ਲੋਕ ਹਵਾਲਾਤੀ ਸੀਗੇ ਉਹ ਵੀ ਇਸੀ ਜੇਲ੍ਹ ਦੇ ਵਿੱਚ ਲੜੇ ਸੀਗੇ। ਸੋ ਲਗਾਤਾਰ ਗੁਰਦਾਸਪੁਰ ਜੇਲ੍ਹ ਦੇ ਉੱਤੇ ਕਹਿ ਸਕਦੇ ਕੋਈ ਗ੍ਰਹਿਣ ਚੱਲ ਰਿਹਾ ਹੈ ਕਿ ਵਿਵਾਦ ਇਹਦੇ ਨਾਲ ਹੀ ਜੁੜਦੇ ਨੇ।
ਦੇਖੋ, ਗੁਰਦਾਸਪੁਰ ਜੇਲ੍ਹ ਤੋਂ ਜਦੋਂ ਵੀ ਐਸੀਆਂ ਤਸਵੀਰਾਂ ਸਾਹਮਣੇ ਆਉਂਦੀਆਂ, ਜੇ ਗੱਲ ਕੀਤੀ ਜਾਵੇ ਪੂਰੇ ਪੰਜਾਬ ਦੀਆਂ ਬਾਕੀ ਜੇਲ੍ਹਾਂ ਦੇ ਵਿੱਚ ਵੀ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਇੱਕ ਗੱਲ ਜ਼ਰੂਰ ਸਿੱਧ ਹੁੰਦੀ ਹੈ ਕਿ ਅੰਦਰ ਵੀ ਜਿਹੜੇ ਕੈਦੀ ਨੇ ਜਾਂ ਫਿਰ ਹਵਾਲਾਤੀ ਨੇ, ਹੋ ਸਕਦਾ ਉਹਨਾਂ ਦਾ ਵੀ ਅੰਦਰ ਗਰੁੱਪਬਾਜ਼ੀ ਚੱਲਦੀ ਹੋਵੇ, ਕਿਉਂਕਿ ਇਸ ਤਰੀਕੇ ਦੀ ਜਿਹੜੀ ਗਰੁੱਪਬਾਜ਼ੀ ਹੁੰਦੀ ਹੈ ਉਹਨਾਂ ਦੇ ਦਰਮਿਆਨ ਹੀ ਕੋਈ ਤਕਰਾਰਬਾਜ਼ੀ ਹੁੰਦੀ ਜਦੋਂ ਇਹ ਹਾਲਾਤ ਬਣਦੇ ਹਨ। ਤਾਂ ਹੋ ਸਕਦਾ ਹੈ ਕਿ ਗੁਰਦਾਸਪੁਰ ਜੇਲ੍ਹ ਦੇ ਅੰਦਰ ਵੀ ਗਰੁੱਪਬਾਜ਼ੀ ਨੂੰ ਲੈ ਕੇ ਹੀ ਕੋਈ ਗੱਲਬਾਤ ਹੋਈ ਹੋਵੇ, ਜਿਸ ਕਰਕੇ ਇਹ ਹਾਲਾਤ ਬਣੇ ਅੰਦਰ। ਲੇਕਿਨ ਫਿਲਹਾਲ ਜੇ ਗੱਲ ਕੀਤੀ ਜਾਵੇ ਗੁਰਦਾਸਪੁਰ ਜੇਲ੍ਹ ਦੀ, ਤਾਂ ਤਕਰੀਬਨ ਹੀ ਇੱਥੋਂ ਐਸੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਿਛਲੇ ਸਮਿਆਂ ਦੌਰਾਨ ਦੇਖਿਆ ਜਾਵੇ ਤਾਂ ਕਈ ਘਟਨਾਵਾਂ ਇਸ ਤਰੀਕੇ ਦੀਆਂ ਸਾਹਮਣੇ ਆ ਗਈਆਂ, ਜਦੋਂ ਇੱਕ ਵਾਰ ਗੁਰਦਾਸਪੁਰ ਜੇਲ੍ਹ ਦੇ ਅੰਦਰ ਐਸਾ ਹੰਗਾਮਾ ਹੋ ਗਿਆ ਸੀ ਕਿ ਕੈਦੀਆਂ ਦੇ ਵੱਲੋਂ ਅੰਦਰ ਅੱਗ ਵੀ ਲਗਾ ਦਿੱਤੀ ਗਈ ਸੀ। ਉਸ ਵੇਲੇ ਵੀ ਕਾਫੀ ਹੰਗਾਮਾ ਮਚਿਆ ਸੀ। ਲੇਕਿਨ ਹੁਣ ਵੀ ਜਿਹੜੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਹਾਲਾਤ ਜ਼ਰੂਰ ਇਸੇ ਤਰੀਕੇ ਦੇ ਬਣੇ ਹਨ, ਪਰ ਜੇ ਦੇਖਿਆ ਜਾਵੇ ਤਾਂ ਜੋ ਪੱਕੀ ਜਾਣਕਾਰੀ ਹੈ, ਜੋ ਪੁਖਤਾ ਜਾਣਕਾਰੀ ਹੈ, ਉਹ ਪੁਲਿਸ ਕਰਮੀਆਂ ਕੋਲੋਂ ਹੀ ਮਿਲ ਸਕਦੀ ਹੈ ਜਾਂ ਫਿਰ ਵੱਡੇ ਅਧਿਕਾਰੀ ਬੈਠ ਕੇ ਇਸ ਬਾਰੇ ਜਾਣਕਾਰੀ ਦੇਣ ਤਦ ਹੀ ਹੋ ਸਕਦਾ। ਲੇਕਿਨ ਅੰਦਰੋਂ ਜਿਸ ਤਰੀਕੇ ਨਾਲ ਲੋਕਾਂ ਨੂੰ ਬਾਹਰ ਕੱਢਿਆ ਗਿਆ, ਆਪਣੇ ਕੈਦੀਆਂ ਨੂੰ ਜੋ ਮਿਲਣ ਆਏ ਹੋਏ ਸੀ ਜਾਂ ਫਿਰ ਹਵਾਲਾਤੀਆਂ ਨੂੰ ਜੋ ਮਿਲਣ ਆਏ ਹੋਏ ਸੀ, ਉਹਨਾਂ ਦੇ ਚਿਹਰਿਆਂ ਤੋਂ ਜਾਂ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਇਹੀ ਲੱਗਦਾ ਸੀ ਕਿ ਅੰਦਰ ਕੈਦੀ ਤੇ ਹਵਾਲਾਤੀ ਆਪਸ 'ਚ ਭਿੜੇ ਨੇ, ਜਿਹਦੇ ਵਿੱਚ ਇੱਕ ਹਵਾਲਾਤੀ ਜ਼ਖਮੀ ਹੋਇਆ।
ਜੀ, ਬਹੁਤ ਬਹੁਤ ਧੰਨਵਾਦ ਭੋਪਾਲ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਗੁਰਦਾਸਪੁਰ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਭੋਪਾਲ ਸਿੰਘ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਦੋ ਹਵਾਲਾਤੀ ਆਪਸ ਦੇ ਵਿੱਚ ਭਿੜੇ ਨੇ, ਜਿਸ ਦੇ ਦਰਮਿਆਨ ਇੱਕ ਹਵਾਲਾਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਦੇ ਲਈ ਪੁਲਿਸ ਹੁਣ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਪਹੁੰਚੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਬਾਬਤ ਹਾਲੇ ਤੱਕ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਅੱਜ ਮੁਲਾਕਾਤ ਦਾ ਦਿਨ ਸੀ। ਵੱਡੀ ਗਿਣਤੀ ਦੇ ਵਿੱਚ ਹਵਾਲਾਤੀ ਤੇ ਕੈਦੀਆਂ ਦੇ ਪਰਿਵਾਰਕ ਮੈਂਬਰ ਵੀ ਮੁਲਾਕਾਤ ਕਰਨ ਦੇ ਲਈ ਪਹੁੰਚੇ ਸੀ, ਜਿਸ ਤੋਂ ਬਾਅਦ ਇਸ ਝੜਪ ਤੋਂ ਬਾਅਦ ਹੁਣ ਸਾਰੇ ਲੋਕਾਂ ਨੂੰ ਜੇਲ੍ਹ ਚੋਂ ਬਾਹਰ ਕੱਢ ਦਿੱਤਾ ਗਿਆ ਹੈ ਤੇ ਜੇਲ੍ਹ ਦੇ ਵਿੱਚ ਮੌਕੇ ਦੇ ਉੱਤੇ ਵੱਡੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਹੜੇ ਹੁਣ ਜਾਂਚ ਵੀ ਸ਼ੁਰੂ ਕਰ ਗਏ ਨੇ।